ਸੁਖਬੀਰ ਸਿੰਘ ਬਾਦਲ ਜਿਹੜੇ ਕਿ ਗਰਾਊਂਡ ਲੈਵਲ ਦੇ ਉੱਤੇ ਹੀ ਜਿਹੜਾ ਕਿ ਲੋਕਾਂ ਦੀ ਜਾ ਕੇ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਹੜ੍ਹਾਂ ਤੋਂ ਬਾਅਦ ਵੀ ਜਿਹੜਾ ਕਿ ਅਕਾਲੀ ਦਲ ਹਜੇ ਜਿਹੜਾ ਕਿ ਪੰਜਾਬੀਆਂ ਦੀ ਮਦਦ ਦੇ ਲਈ ਜੁਟਿਆ ਹੋਇਆ ਨਜ਼ਰ ਆ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਮੌਕੇ ਤੇ ਡੀਸੀ ਨੂੰ ਫੋਨ ਲਗਾਇਆ ਤੇ ਉੱਥੇ ਹੀ ਜਿਹੜਾ ਕਿ ਲੋਕਾਂ ਦੇ ਕੰਮ ਕਰਨ ਦੇ ਲਈ ਸੰਦੇਸ਼ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਮੈਨੂੰ ਦੱਸ ਦਿਓ, ਮੈਂ ਜਿਵੇਂ ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਕਰ ਲਵਾਂਗਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਹੜ੍ਹਾਂ ਨੂੰ ਲੈ ਕੇ ਲਗਾਤਾਰ ਮਦਦ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਵਿੱਚ ਭਾਰੀ ਮਾਰ ਪੰਜਾਬੀਆਂ ਨੂੰ ਝੱਲਣੀ ਪਈ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੀ ਲੀਡਰਸ਼ਿਪ ਲਗਾਤਾਰ ਗਰਾਊਂਡ ਲੈਵਲ ਦੇ ਉੱਤੇ ਉਤਰੀ ਹੋਈ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਪਿੰਡ ਦੀ ਜ਼ਮੀਨ ਬਚੇਗੀ, ਸਾਡੇ ਨਾਲ ਅਗਲੇ ਪਾਸੇ 6-7 ਪਿੰਡ ਹੋਰ ਨੇ ਤੇ ਉਹ ਸਾਰੇ ਮੇਸ ਡੋਗਰ, ਗੋਜੀਪੁਰ, ਗਿੱਲਬੋਗ, ਮਾੜੀ, ਫੱਤਾਕੁੱਲਾ, ਬੁੱਲਪੁਰ, ਇਹਨਾਂ ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਤਕਰੀਬਨ 4500 ਏਕੜ ਜ਼ਮੀਨ ਬਣਦੀ ਹੈ।
8-7 ਪਿੰਡ ਆ ਜੀ।
ਜੇ ਨਹੀਂ ਬਣਿਆ, ਬੰਨ ਨਹੀਂ ਬਣਦੇ ਤੇ ਨਹੀਂ ਸਪਰ ਬਣਦੇ, ਤੇ ਇਹ ਜਿਹੜਾ ਦਰਿਆ ਹੈ ਇਹ ਸਿੱਧਾ ਰੁਖ ਕਰੇਗਾ, ਬਾਬੇ ਮਾਂਜ ਦੇ ਕੋਲ ਜਾਏਗਾ। ਜਿਹੜਾ ਪੁਲ ਬਣਿਆ ਹੋਇਆ ਉਹ ਪੁਲ ਨੂੰ ਬਾਈਪਾਸ ਕਰੇਗਾ, ਨਵਾਂ ਪੁਲ ਬਣਾਉਣਾ ਪਏਗਾ। ਤੇ ਅਸੀਂ ਪ੍ਰਸ਼ਾਸਨ ਕੋਲ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਸੀਂ ਹੁਣ ਜ਼ੋਰ ਲਵਾ ਕੇ ਇਹ ਕੰਮ ਕਰਵਾ ਸਕਦੇ ਹੋ। ਅਜੇ ਵੀ ਤੁਹਾਡੀ ਚੱਲਦੀ ਹੈ, ਇਹੋ ਜਿਹੀ ਗੱਲ ਕੋਈ ਨਹੀਂ, ਤੁਸੀਂ ਚਾਹੋ ਤੇ ਕਰਵਾ ਸਕਦੇ ਹੋ ਤੇ ਤੁਸੀਂ ਕਰਵਾ ਸਕਦੇ ਹੋ।
ਲੈ ਉਹ ਮੁੱਖ ਮੰਤਰੀ ਇਹ ਨਾ ਬਾਦਲ ਸਾਹਿਬ ਜਿੰਨਾ ਨੇ।
ਤੇ ਅਸੀਂ ਜਾਣਾ ਦੁਬਾਰਾ, ਹੁਣ ਮੰਗਲਵਾਰ ਦਿੱਤਾ ਹੋਇਆ, ਅਸੀਂ ਜਾਣਾ ਦੁਬਾਰਾ ਮਿਲਣ ਉਹਨਾਂ ਨੂੰ।
ਕਿਹਨੂੰ ਮਿਲਦੇ ਹੋ ਤੁਸੀਂ?
ਅਸੀਂ ਡੀਸੀ ਨੂੰ ਮਿਲਦੇ ਹਾਂ ਤੇ ਉੱਥੇ ਐਸਡੀਓ ਐਕਸ਼ਨ ਮਿਲਦੇ ਹਾਂ, ਡਰੇਨ ਮਹਿਕਮੇ ਨੂੰ।
ਅੱਛਾ, ਆ ਕਾਫੀ ਵੱਡਾ ਪ੍ਰੋਜੈਕਟ ਹੈ।
ਇਹ ਪ੍ਰੋਜੈਕਟ ਵੱਡਾ ਹੈ।
ਹਾਂਜੀ, ਬਹੁਤ।
ਕਿੱਦਾਂ
ਅੱਗੇ ਵੀ ਅਕਾਲੀ ਸਰਕਾਰ ਨੇ ਬਣਾਇਆ ਸੀ ਜੀ।
ਤਕਰੀਬਨ ਕੋਈ
ਮੇਰਾ 2-3 ਕਿਲੋਮੀਟਰ, 4 ਕਿਲੋਮੀਟਰ ਦੇ ਇੱਧਰ ਇੱਧਰ ਲੈ ਲਿਆ ਤੇ ਗਾੜੀ ਸਾਰਾ ਨਹੀਂ ਜੀ, ਉਹ
ਉਹ ਸਾਰਾ ਬੰਨਣਾ ਪੈਣਾ
ਇਹ ਸਾਰਾ ਨਹੀਂ
ਟੁੱਟੀ ਗਈ ਸਾਰੀ, ਤੁਸੀਂ ਰੋਡ ਕੇ ਲੈ ਗਏ।
ਰੋਡ
ਸਰ, ਸਪਰ ਬਣਾਉਣੇ ਪੈਣੇ ਆ,
ਵਿੱਚ ਸਪਰ ਬੰਦ ਜੀ,
ਪਰ ਬਣਾ ਰੋਕਣਾ
ਪਾਣੀ ਦਾ ਜਿਹੜਾ ਨਾ ਰੋਕ ਬਣਦਾ ਉਹ ਜਾਂਦਾ ਵਾ ਮਿਆਣੀ ਦੇ ਥੱਲੇ, ਤੇ ਜੇ ਇਹਨੂੰ ਨਹੀਂ ਕਰਦੇ ਤੇ ਫਿਰ ਪੁਲ ਦੀ ਵੀ ਕੋਈ ਵੈਲਿਊ ਨਹੀਂ ਰਹਿ ਜਾਣੀ।
ਰੋਕਾ ਲਾਉਣ ਵਾਸਤੇ 100 100 150 150 ਫੁੱਟ ਦੇ ਵਿੱਚ ਪਾਣੀ ਦੇ।
ਤੁਹਾਡੇ ਕੋਲ 3 ਕਿੱਲੇ 4 ਕਿੱਲੇ ਹੈ ਹੀ ਕੁਝ ਨਹੀਂ ਉਹਦੇ ਕੋਲ। ਜੇ ਉਹਦੀ ਜ਼ਮੀਨ ਵਿੱਚ ਚਲੋ ਜੇ ਪਾਣੀ ਚੜ ਜਾਂਦਾ, ਹੋ ਸਕਦਾ ਸੀ ਕਿ ਚਲੋ ਕਣਕ ਵਗੈਰਾ ਬੀਜਦਾ ਹੋਵੇ, ਪਰ ਉੱਥੇ ਰਿਹਾ ਹੀ ਕੁਝ ਨਹੀਂ ਹੈਗਾ, ਰੋੜ ਕੇ ਲੈ ਗਈ ਹੈ।
ਰੋੜ ਕੇ ਲੈ ਗਈ ਜ਼ਮੀਨ।
ਇਸ ਕਰਕੇ ਅਸੀਂ ਕਹਿੰਦੇ ਆ ਕਿ ਚਲੋ ਜੋ ਵੀ ਹੈਗਾ ਹੁਣ ਅਜੇ ਤਾਂ ਨਹੀਂ ਹੈ, ਬਟ ਇਹ ਹੈ ਕਿ ਜੇ ਉੱਥੇ ਸਪਰ ਵੱਜਣ 4 ਤੋਂ 5 6 ਜੋ ਵੀ ਸਪਰ ਵੱਜਣ ਤਾਂ ਕਿ ਦੁਬਾਰਾ ਇਹਨਾਂ ਦੀ ਜ਼ਮੀਨ ਆਬਾਦ।
ਇਧਰ ਆਓ ਜੀ। ਗੁਰੂ ਜੀ, ਤੁਸੀਂ ਮੈਨੂੰ ਦੱਸ ਦਿਓ ਤੁਹਾਨੂੰ ਕੀ ਮਦਦ ਚਾਹੀਦੀ ਹੈ, ਮੈਂ ਪਹੁੰਚਾ ਦੂੰਗਾ।
ਠੀਕ ਠੀਕ।
ਹੈਂ, ਤੇ ਮੇਰਾ ਸਿੱਧੀ ਗੱਲ, ਛੇਤੀ ਜਿੰਨੀ ਛੇਤੀ ਬਣਾ ਸਕਦੇ ਹੋ, ਮੈਨੂੰ ਦੱਸ ਦਿਓ।
ਭਾਈ ਸਰ,
ਬਾਕੀ ਸਰ
ਕੋਈ ਸਰਪੰਚ ਸਾਹਿਬ ਸਾਰੇ
ਥੋੜੇ ਤੁਸੀਂ ਆਪਣੇ ਕੋਈ ਐਕਸਪਰਟ ਬੰਦੇ ਹੈਗੇ ਥੋੜੇ, ਉਹ
ਹਾਂਜੀ,
ਇੱਕ ਚੀਜ਼
ਵੀ ਸਾਡੇ ਨਾਲ ਤੁਹਾਡੇ ਜਿਹੇ ਐਕਸਪਰਟ ਬੰਦੇ ਆ, ਕਿਉਂਕਿ ਤੁਹਾਡੀ ਵਿਜ਼ਨ ਬਹੁਤ ਅੱਗੇ ਆ, ਤੇ ਉਹ ਐਕਸਪਰਟ ਤੋਂ ਕੁਛ ਆਪਣਾ ਵੀ ਕਰਦੇ ਆ, ਅਸੀਂ ਵੀ ਆਪਣੇ ਲਾਉਨੇ।
ਹਾਂ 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 ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਹਿਬ। ਤੁਸੀਂ ਮੈਂ ਨਾ ਹਰਗੋਬਿੰਦਪੁਰ ਹਲਕੇ ਦੇ ਵਿੱਚ ਬਹਾਦਰਪੁਰ ਉੱਥੇ ਰਜੋਆ ਜਗ੍ਹਾ ਹੈ ਜਿੱਥੇ ਉਹ ਬੰਦ ਟੁੱਟਿਆ ਪਿਆ,
ਬਹਾਦਰਪੁਰ ਰਜੋਆ।
ਉੱਥੇ ਜਿੰਨਾ ਤੱਕ ਉੱਥੇ ਸਪਰ ਨਹੀਂ ਲੱਗਦੇ ਤਾਂ ਫਿਰ ਸਾਰਾ ਹੀ ਇਲਾਕਾ ਬੁਰਾ ਹਾਲ ਹੈ। ਤੁਸੀਂ ਜੇ ਆਪਾਂ ਐਵੇਂ ਹੀ ਕਰ ਸਕਦੇ ਹਾਂ ਕਿ ਤੁਸੀਂ ਸਾਨੂੰ ਟੈਕਨੀਕਲ ਟੀਮ ਦੇ ਦਿਓ, ਅਸੀਂ ਐਸਜੀਪੀਸੀ ਤਰਫੋਂ, ਅਕਾਲੀ ਦਲ ਤਰਫੋਂ ਅਸੀਂ ਮਦਦ ਕਰਦੇ, ਤੇ ਸਰਕਾਰ ਦਾ ਵਿੱਚ ਯੋਗਦਾਨ ਪੈ ਜੇ, ਕਿਉਂਕਿ ਇੱਥੇ ਲੋਕਾਂ ਦੀ ਅੱਧੀਆਂ ਜ਼ਮੀਨਾਂ ਰੁੜੀਆਂ ਪਈਆਂ। ਤੁਸੀਂ ਦੇਖ ਲਓ, ਜੇ ਐਨੀ ਤੇ if you have the fund ਤਾਂ ਤੁਸੀਂ ਚੰਗਾ ਹੋਊਗਾ ਜੇ ਕਰਾ ਦਿਓ। ਜੇ ਫਿਰ ਵੀ ਜੇ ਕਿਸੇ ਕਿਸੇ ਦੀ ਮਦਦ ਦੀ ਲੋੜ ਹੈ ਫੰਡ the, we can also help in ਹੈ। ਐਕਸੀਅਨ ਦਾ ਅਸੈਸਮੈਂਟ ਲਗਾ ਕੇ ਨਾ ਫਿਰ ਦੱਸੋ ਟੈਂਪ ਕਿਹਨਾਂ ਆਪਾਂ ਕਰ ਲਈਏ ਆਪਾਂ, ਕਿਉਂਕਿ ਨਹੀਂ ਤਾਂ ਸਾਰਾ ਇਲਾਕਾ ਡੁੱਬ ਗਿਆ ਯਾਰ। ਠੀਕ ਕਹਿੰਦਾ ਮੈਂ ਆਪਣੀ ਐਕਸੀਅਨ ਦੀ ਡਿਊਟੀ ਲਾਉਣਾ ਤੇ ਮੈਂ ਸਾਰਾ ਪਤਾ ਕਰਕੇ ਦੱਸ ਬਣਾ ਲਓ।
ਅਸੀਂ ਤੁਹਾਡੇ ਤੇ ਵੇਖੋ ਜੀ, ਤੁਸੀਂ ਐਕਸਪਰਟ ਦੋ, ਆਪਣੀ ਟੈਕਨੀਕਲ ਟੀਮ ਦੋ, ਤੁਹਾਡੇ ਨਾਲ ਅਸੀਂ ਰਾਜਨਵੀਰ ਜੀ ਨੂੰ ਆਂਦੀ ਅਸੀਂ ਡਿਊਟੀ ਲਾਓ,
ਮੈਂ ਐ ਕਰਦਾ, ਤੁਸੀਂ ਐ ਕਰਦਾ, ਮੈਂ ਉਹਦੇ ਰਾਜਨਵੀਰ
ਜੀ ਸਰ।
ਨਾਲ ਪਿੰਡ ਦੇ ਸਰਪੰਚ ਲੱਗਣ, ਹੋਰ ਚਾਰ ਪੰਜ ਜਿਹੜੇ ਬੰਦੇ ਲੱਗਣ।
ਤੂੰ ਆਪਣੇ ਸਕੂਲ ਜ਼ਿੰਮੇਵਾਰੀ ਸੰਭਾਲ, ਜਾ ਕੇ ਜਿੱਥੇ ਲੋੜ ਪਈ ਮੇਰੀ ਗੱਲ ਕਰਾ, ਜਿੱਥੇ ਹੋਰ ਮਦਦ ਕੀ ਡੀਸੀ ਕੋਲ ਜਾ,
ਜੀ ਸਰ। ਡੀਸੀ ਸਾਹਿਬ ਕੋਲ ਵੀ ਜਾਇਆ ਆਉਣਗੇ। ਜੀ, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਓ,
ਇੰਜੀਨੀਅਰ ਜਿਹੜੇ ਹੈਗੇ ਕੀ ਹੈ ਉਹਦਾ ਐਕਸੀਅਨ ਨਾਲ ਗੱਲ ਕਰਕੇ ਪਲਾਨ ਬਣਾ ਲੈਣ।
ਐਕਸੀਅਨ ਵਗੈਰਾ। ਜੀ।
ਐਕਸੀਅਨ ਨੂੰ ਆਪਾਂ ਅੱਗੇ ਲਾਵਾਂਗੇ, ਹੁਣ ਕਹੇ ਤੁਸੀਂ ਦੱਸੋ, ਆਪਾਂ ਮਗਰ ਪਿੰਡ ਵਾਲੇ ਲੱਗ ਜਾਣਗੇ ਨਾਲ, ਆਪਾਂ ਸਾਰਾ ਸਮਾਨ ਦੇ ਪੈਸੇ, ਟਰੈਕਟਰ, ਡੀਜ਼ਲ ਸਾਰਾ ਕੁਝ ਆਪਾਂ ਲਾ ਦਾਂਗੇ।
ਪੈਸੇ ਦੇ ਦਾਂਗੇ ਜੀ। ਠੀਕ ਠੀਕ। ਹਾਂ, ਅਸੀਂ ਵੀ ਦੇ ਦਾਂਗੇ।
ਉਹ ਆਪਾਂ ਲਿਆਵਾਂਗੇ ਫੋਕ ਲਿਫਟਾਂ ਵੱਡੀਆਂ ਲਿਆ ਕੇ ਪੱਟ ਪੁੱਟ ਕੇ,
ਠੀਕ ਹੈ ਜੀ।
ਨਾਈਸ। ਮਤਲਬ ਕਨੈਕਸ਼ਨ ਵੀ ਨਾਲ ਹੀ ਪੱਕੀ ਆ ਰੁੜ ਗਏ।
ਪਰ ਲੱਗਣਾ ਪੈਣਾ ਹੁਣ ਤੈਨੂੰ।
ਨਹੀਂ ਜੀ, ਮੈਂ ਪਹਿਲਾਂ ਵੀ ਇੱਥੇ।